ਬੈਠੀ ਹੈ, ਵੇਖੀ। ਉਹ ਵੇਖੀ, ਸੱਜ ਸੱਜ ਕੇ ਦੁਨੀਆ ਖੜਦੀ ਪਈ ਏ ਇੱਧਰ। ਕੀ ਕਰ ਰਹੇ? ਫੋਟੋ ਨਹੀਂ ਖਿੱਚੀ ਜਾ ਰਹੀ ਤੁਹਾਡੀ। ਬੜਾ ਫੋਟੋਗ੍ਰਾਫਰ ਬੁਲਾਇਆ ਹੈ। ਹੈਂ ਫੋਟੋਗ੍ਰਾਫਰ ਜੀ, ਪੋਜ਼ ਮਾਰ ਮਾਰ ਦੁਨੀਆ ਵੇਖਾਂ, ਹਾਲ ਵੇਖ ਲੈ। ਨਹੀਂ ਵੇਖ ਨੀ, ਸਾਰੇ ਪੱਤੇ ਹੂੰਝਦੇ ਲੱਗੀ ਨਾਲ। ਇਹ ਨਾ ਕਿ ਸਾਨੂੰ ਬੋਲਣਾ ਵੀ ਨਹੀਂ ਆਉਂਦਾ, ਸਾਨੂੰ ਤੁਰਨਾ ਵੀ ਨਹੀਂ ਆਉਂਦਾ। ਤੁਸੀਂ ਪ੍ਰਦਰਸ਼ਨੀ ਤੇ ਲੱਗੇ ਹੋਏ ਹੋ। ਬੀਬੀਆਂ ਨੂੰ ਜ਼ਿਆਦਾ ਥਕਾਵਟ ਹੋ ਗਈ ਲੱਡੂ ਖਾ ਕੇ, ਜਲੇਬੀਆਂ ਖਾ ਕੇ। ਨਹੀਂ ਫਰਾਕ ਸੂਟ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲਾਣੀ ਆਉਂਦੀ ਤੁਹਾਨੂੰ ਗੱਡੀ? ਹੈਂ?
ਚਾਏ ਬ੍ਰੇਕ ਆਏ ਆ ਰੇਸ ਹੈ।
ਹਾਂ, ਇਹਦੇ ਹੁਣੇ ਹੀ ਚਲਾ ਲੈਣਗੇ ਹਿਸਾਬ ਨਾਲ। ਕਿ ਕੰਮ ਅਸੀਂ ਕੋਈ ਨਹੀਂ ਕੀਤਾ, ਡੱਕਾ ਨਹੀਂ ਤੋੜਿਆ। Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਇਧਰ ਦੰਦ ਕੱਢ ਰਹੀ ਹੈ ਜਨਤਾ ਬਹਿ ਕੇ ਸਾਹਮਣੇ। ਹਾਂਜੀ ਗਾਇਸ, ਟਾਈਮ ਹੋ ਚੁੱਕਿਆ 8:30 ਤੇ ਅਸੀਂ ਸਾਰੇ ਜਣੇ ਹੋ ਗਏ ਆ ਰੈਡੀ ਸ਼ੈਡੀ ਇੰਡੀਆ ਗੋ। ਤੇ ਅੱਜ ਅਸੀਂ ਜਾ ਰਹੇ ਹਾਂ ਕਿਤੇ ਨਾ ਕਿਤੇ, ਸਾਡੀ ਫਲਾਈਟ ਤਿਆਰ ਹੀ ਰਹਿੰਦੀ ਹੈ। ਅਸੀਂ ਜਾ ਰਹੇ ਹਾਂ ਟੀਨਾ ਹੁਣਾਂ ਕੋਲ, ਉੱਥੇ ਅਖੰਡ ਪਾਠ ਸਾਹਿਬ ਦਾ ਪੈਣਾ ਭੋਗ, ਇਸ ਕਰਕੇ ਉੱਥੇ ਅਸੀਂ ਸਾਰੇ ਜਣੇ ਚੱਲੇ ਹਾਂ। ਤੇ ਪਹਿਲੇ ਹੀ ਅਸੀਂ ਲੇਟ ਹੋ ਚੁੱਕੇ ਹਾਂ ਵੈਸੇ, ਭੋਗ ਭਾਵੇਂ ਪੈ ਜੇ ਸਾਡੇ ਜਾਂਦਿਆਂ ਨੂੰ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। Till then bye bye. Hello guys,
ਮੈਂ ਨਹੀਂ ਬੋਲਣਾ, ਤੁਸੀਂ ਬੋਲੋ, ਤੁਹਾਡਾ ਚੈਨਲ। ਮੈਂ ਨਹੀਂ ਬੋਲਣਾ।
ਬੋਲ ਬੋਲ ਤੇ ਦਿੱਤਾ, ਬੋਲ ਤੇ ਦਿੱਤਾ ਇਹਨਾਂ ਨੇ। ਹੈਂ, ਕਿੱਥੇ ਚੱਲੇ? ਚੱਲੇ ਤੇ ਦੱਸ ਦਿਓ ਕਿੱਥੇ ਚੱਲੇ ਆ।
ਪੂਰੀ ਜਗ੍ਹਾ।
ਕੋਈ ਦੇ ਘਰ ਕੀ ਹੈ ਉੱਥੇ?
ਆ ਤਾਂ ਰੋਟੀ ਖਾ ਰਹੇ ਹੋ।
ਬੇਲਪੂਰੀ ਖਾ ਰਿਹਾ।
ਨਹੀਂ।
ਉੱਥੇ ਫਿਰ ਖੇਡਣਾ ਕਿ ਲੜਨਾ ਉਹਦੇ ਨਾਲ?
ਖੇਡਣਾ।
ਖੇਡਣਾ, ਖੇਡਿਓ ਰਲ ਕੇ, ਠੀਕ ਹੈ। ਇਹ ਗੁੱਡ ਬੋਏ, ਇਹ ਮਲਾਪ ਹੈ।
ਮੰਮਾ, ਹਾਏ, ਦੂਆ ਗੋਡਾ ਭੰਨ ਲੈਣ।
ਮੇਰੇ ਗੋਡੇ ਭੰਨੀ ਚੱਲ ਤੂੰ ਅੱਜ।
ਇੱਕ ਦਾ ਭੰਨ ਬਸ, ਹੁਣ ਸਵਾਦ ਆਉਂਦਾ।
ਆਏ ਤੇ ਟੁੱਟ ਜਾਂਦੇ ਦੰਦ ਤੇਰੇ ਪੂਰੇ ਚਮਕਦੇ ਨੇ ਟੁੱਟੇ।
ਹੋਰ ਟੁੱਟੀ ਜਾਂਦੇ।
ਟੁੱਟੀ ਜਾਂਦੇ ਨੇ। ਕਿੰਨੇ ਟੁੱਟ ਗਏ ਨੇ?
ਕਾਲੇ ਟੁੱਟਦੇ ਹੀ ਨਹੀਂ।
ਚਾਰ ਟੁੱਟ ਗਏ।
ਚਾਰ ਪੰਜ ਟੁੱਟ ਗਏ।
ਚਾਰ ਟੁੱਟੇ ਨੇ, ਪੰਜ ਨਹੀਂ।
ਲਗਾਤਾਰ ਹੀ ਟੁੱਟੀ ਜਾਂਦੇ ਨੇ ਹੁਣ ਤੇ।
ਚਾਰ ਟੁੱਟੇ ਨੇ, ਚਾਰ।
ਉਹ ਮਲਾਪ ਰੋਲ ਆ ਗਏ, ਸਪਰਿੰਗ ਰੋਲ ਤੇ ਨਹੀਂ ਖਾਣੇ?
ਮੱਝਾਂ ਦੇ ਨੇ ਉਹ, ਮੈਂ ਤੁਹਾਡਾ ਨਾ ਖਾਊਂਗਾ।
ਮੱਝਾਂ ਦੇ ਸਪਰਿੰਗ ਰੋਲ ਹੈ।
ਉਹ ਕਹਿੰਦੇ ਨੇ ਵੀ ਅੱਗ ਉਹ ਪਰਾਲੀ ਫੂਕਣੀ ਨਹੀਂ ਚਾਹੀਦੀ।
ਹਾਂ।
ਜਿਹੜੇ ਆ ਫੈਕਟਰੀਆਂ 'ਚ ਪਰਾਲੀ ਲੈ ਕੇ ਜਾਂਦੇ ਨੇ, ਉਹ ਵੀ ਤਾਂ ਫੂਕਦੇ ਹੀ ਨੇ।
ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਉਹਦੇ ਹੁਣਾਂ ਦੇ ਪਿੰਡ ਤੇ ਇੱਥੇ ਕੁਟੀਆ ਤੇ ਹਰੇਕ ਸਾਲ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਵਾ ਕੇ ਭੋਗ ਪਾਇਆ ਜਾਂਦਾ ਹੈ। ਤੇ ਸਾਡੇ ਜਾਣ ਤੱਕ ਤੇ ਅਰਦਾਸ ਹੁੰਦੀ ਪਈ ਸੀ, ਭੋਗ ਪੈ ਗਿਆ ਸੀ। ਚਲੋ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਅਰਦਾਸ 'ਚ ਸ਼ਾਮਲ ਹੋ ਗਏ ਸੀ।
ਤੇ ਉਸ ਤੋਂ ਬਾਅਦ ਹੁਣ ਲੰਗਰ ਚੱਲਦਾ ਪਿਆ। ਲੰਗਰ ਦੀ ਵੀ ਮੈਂ ਬਾਅਦ 'ਚ ਕੈਪਚਰ ਕੀਤੀ ਏ। ਬਹੁਤ ਜ਼ਿਆਦਾ ਸੰਗਤ ਹੁੰਦੀ ਏ, ਬਹੁਤ ਜ਼ਿਆਦਾ, ਪੂਰੇ ਏਰੀਏ ਦੀ ਸੰਗਤ ਆਉਂਦੀ ਏ। ਤੇ ਫਿਰ ਮੈਂ ਉਦੋਂ ਕੈਪਚਰ ਨਹੀਂ ਕੀਤਾ ਕਿਉਂਕਿ ਗੈਦਰਿੰਗ ਦੇ ਵਿੱਚ ਮੈਨੂੰ ਔਖਾ ਲੱਗਦਾ। ਤੇ ਜਦੋਂ ਸੰਗਤ ਥੋੜ੍ਹੀ ਜਿਹੀ ਰਹਿ ਗਈ ਸੀ ਨਾ, ਉਦੋਂ ਵੇਖੋ ਮੈਂ ਬੈਕ ਸਾਈਡ ਤੋਂ ਕੈਪਚਰ ਕੀਤਾ। ਤੇ ਇਹ ਵੀ ਬਸ ਇਹਨਾਂ ਦੀ ਫੈਮਿਲੀ ਰਹਿ ਜਾਂਦੀ ਹੁੰਦੀ ਕਿਉਂਕਿ ਸੇਵਾ ਕਰਦੇ ਨੇ ਇਹਨਾਂ ਦੇ ਪਿੰਡ ਦੀ ਸੰਗਤ ਤੇ ਫੈਮਿਲੀ ਸਾਰੀ, ਉਹ ਸੇਵਾ ਕਰਦੇ ਨੇ। ਫਿਰ ਬਾਅਦ ਵਿੱਚ ਲੰਗਰ ਛਕਦੇ ਪਏ ਨੇ। ਇੱਥੇ ਮੰਮੀ ਹੁਣੀ ਬੈਠੇ ਪਏ ਨੇ ਤੇ ਇੱਥੇ ਗਗਨ ਤੇ ਨਵਨੀਤ। ਅਸੀਂ ਲੰਗਰ ਛਕ ਲਿਆ ਸੀ, ਇਸ ਲਈ ਅਸੀਂ ਸਾਈਡ 'ਤੇ ਹੋ ਕੇ ਬਹਿ ਗਏ ਸੀ। ਤੇ ਆਨੰਦ ਸ਼ਰਾਰਤਾਂ ਕਰਨ ਲੱਗਾ ਪਿਆ ਪੂਰੀਆਂ, ਤੇ ਇਹਨੇ ਮਤਲਬ ਟੈਂਟ ਦਾ ਕੋਈ ਕੋਨਾ ਨਹੀਂ ਸੀ ਛੱਡਿਆ ਜਿਹਦੇ ਨਾਲ ਪੰਗੇ ਨਹੀਂ ਲਏ। ਸਾਰੇ ਬੱਚਿਆਂ ਦਾ ਹੀ ਹਾਲ ਸੀ, ਬੜਾ ਫਨ ਕੀਤਾ ਇਹਨਾਂ ਨੇ। ਤੇ ਆ ਮੈਂ ਥੋੜ੍ਹੀ ਜਿਹੀ ਆਪਣੀ ਕੈਪਚਰ ਕੀਤੀ ਏ। ਬਸ ਥੋੜ੍ਹਾ ਚਿਰ ਬਹਿ ਕੇ ਫਿਰ ਅਸੀਂ ਚੱਲਾਂਗੇ ਘਰ। ਓ ਬਹੂ, ਓ ਬਹੂ, ਹਾਂ ਫੋਟੋ ਆਨੰਦ ਵੀਰ ਫੋਟੋ।
ਬਹੂ ਆ ਗਿਆ ਵਿੱਚੋਂ।
ਨਵਨੀਤ ਇੱਧਰ ਓਏ, ਆ ਵੇਖ ਲੈ ਇਹਦੇ ਕੰਮ ਮੁੰਡੇ ਦੇ, ਆ ਮੁੰਡੇ ਦੇ ਵਿੱਚ ਹੀ ਵੜ ਗਿਆ ਜੀ।
ਫੋਟੋ ਤੇ ਖਿਚਾ ਲਓ, ਫੋਟੋ ਖਿਚਾ ਲਓ।
ਇੱਧਰ ਆਓ, ਇੱਧਰ ਆਓ ਮੇਰੇ ਵੱਲ। ਬੈਠੀ ਆ ਵੇਖੀ, ਵੱਟ ਤੇ ਬੈਠੀਆਂ ਨੇ, ਵੱਟ ਤੇ ਬੈਠੀਆਂ। ਐਂਜਲ ਫਟਾਫਟ ਥੱਲੇ ਹੋ ਗਈ। ਹੈਲੋ ਭੈਣ ਜੀ,
ਇੱਥੇ ਸੀ
ਲੈ ਕੇ ਆਇਓ
ਤੁਹਾਡੇ ਕੋਲ ਇੱਥੇ ਬਹਿ ਕੇ ਪੁੱਛ ਰਹੇ ਆ ਵੀ ਕਿਤੇ ਪਤਾ ਨਹੀਂ ਕਿੱਥੇ ਲੈ ਕੇ ਆਉਣਾ।
ਪੁੱਤਰ ਜੀ
ਜ਼ਰੂਰ ਜ਼ਰੂਰ, ਸਮਾਂ ਦੋ ਕਦੋਂ ਆਈਏ।
ਚਲਾਣੀ ਆਉਂਦੀ ਤੁਹਾਨੂੰ ਗੱਡੀ? ਹੈਂ ਡਰਾਈਵਰ ਸਾਹਿਬ, ਉਹ ਡਰਾਈਵਰ ਸਾਹਿਬ
ਆ ਕਲਚ ਆ, ਰੇਸ ਆ, ਬਰੇਸ ਬਰੇਸ ਨਹੀਂ, ਰੇਸ ਹੈ।
ਉਹਨੂੰ ਰੇਸ ਤੇ ਭਜਾ ਦਿਓ ਸੱਤੇ।
ਕੀ ਹੈ ਦੱਸਿਓ ਬਾਬਾ ਜੀ, ਕੀ ਕਹਿ ਰਹੇ ਸੀ?
ਕਲਚ ਕਿਹੜਾ?
ਕਿਹੜਾ ਕਲਚ?
ਕਲੱਚ ਆਏ, ਬ੍ਰੇਕ ਆਏ, ਆ ਰੇਸ ਹੈ।
ਹਾਂ, ਇਹਦੇ ਹੁਣੇ ਹੀ ਚਲਾ ਲੈਣਗੇ ਹਿਸਾਬ ਨਾਲ।
ਇਹ ਤਾਂ ਫਿਰ ਸੌਖੀ ਹੋਈ ਹੈ ਬਸ ਰੇਸ ਰੇ ਦੱਬੋ।
ਹੈਂ, ਉਹ ਤਾਂ ਸਾਰਾ ਕੁਝ ਕਹਿੰਦਾ, ਸਾਰਾ ਪਤਾ ਹੈ ਉਹਨੂੰ।
ਗਗਨ ਗੱਡੀ ਰੱਖ ਲਈ ਅਸੀਂ, ਰੱਖ ਲਓ, ਰੱਖ ਲਓ। ਉਹਨੂੰ ਬੜੀ ਦੇ ਕੇ ਤੋਰ ਦੇ।
ਉਹਨੂੰ ਤੇ ਸਾਰਾ ਉਹਦੇ ਤੇ ਮੈਨੂੰ ਲੱਗਦਾ ਅਗਲੇ ਸਾਲ ਨੂੰ ਚਲਾਉਣ ਲੱਗ ਜਾਏਗਾ।
ਨਹੀਂ, ਬਾਬੇ ਵਾਲੀ ਗੱਡੀ 'ਚ ਜਾਣਾ।
ਚਲੋ ਬੈਠੋ, ਸਾਈਡ ਹੋ ਮੁੰਡਿਆ।
ਆ ਲੋ ਗਿਆ
ਫੜ ਲੈ।
ਉਹਦੇ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈਲੋ ਹੈਲੋ।
ਲੈ
ਉਧਰੋਂ ਦੀ ਬਣਾ ਲਿਆ।
ਉਧਰੋਂ ਤੇ ਬਣਾਈ ਹੈ, ਬਣਾਈ ਹੈ ਉਧਰੋਂ। ਹਾਂਜੀ ਡਰਾਈਵਰ ਸਾਹਿਬ,
ਸ਼ੀਸ਼ਾ ਖੋਲਿਆ ਵੇ।
ਸੀਸਾ ਖੋਲਿਆ, ਸੀਸਾ ਤੇ ਖੋਲ ਲਿਆ ਤੁਸੀਂ ਤੇ ਕਿੱਥੇ ਚੱਲੇ ਹੋ ਲੈ ਕੇ ਗੱਡੀ?
ਅਸੀਂ ਜਿੱਧਰੋਂ ਮਰ ਅਰੇ ਹੱਪਾਲ ਹਾਰ ਲੋ।
ਹੈਂ, ਚਲਾ ਲੋਗੇ? ਚਲਾ ਲੋਗੇ?
ਉਦੇ ਉਦੇ ਆ ਦੇਖ,
ਹਾਂ,
ਓਏ ਬ੍ਰੇਕ ਕਿਹੜੀ ਹੈ?
ਉਦੇ ਬ੍ਰੇਕ ਆਇਆ ਉਦੀ ਲੈ ਰੇਸ ਉਦੀ ਲੈ।
ਹਾਰਨ ਮਾਰੀ ਜਾਂਦਾ।
ਸੈਂਟਰ ਵਾਲੀ ਰੇਸ
ਆਹਾ
ਤੇ ਸੈਂਟਰ ਵਾਲੀ ਰੇਸ।
ਆਹਾ, ਬ੍ਰੇਕ ਕਿਆ ਕਰਾ ਯਾਰ ਇਸਤਾ ਮੈਂ ਰਾਉ ਸਾਹਿਬ ਹੋਲੀ ਉਹ ਘਰ ਖੜਾ ਨਾ ਓਏ ਇੱਥੇ
ਨੰਦ ਚੱਲ ਬੈਠ, ਆ ਜਾ। ਇਹਨਾਂ ਨਾ ਆਇਓ।
ਚਲੋ ਗੱਡੀ ਹੱਕੋ, ਕੋਈ ਗੱਲ ਨਹੀਂ, ਮੈਂ ਆਇਆ।
ਉਹ ਬ੍ਰੇਕ
ਬਣਾ ਲਈ, ਬਣਾ ਲਈ। ਉਹ ਵੇਖੀ, ਸੱਜ ਸੱਜ ਕੇ ਦੁਨੀਆ ਖੜਦੀ ਪਈ ਏ ਇੱਧਰ। ਆਹ ਵੇਖ ਲੈ ਇੱਧਰ, ਇੱਧਰ ਵੇ ਫੋਟੋ ਸ਼ੂਟ। ਇਹ ਹੁਣ ਕੀ ਕਰ ਰਹੇ? ਫੋਟੋ ਨਹੀਂ ਖਿੱਚੀ ਜਾ ਰਹੀ ਤੁਹਾਡੀ, ਤੁਸੀਂ ਪ੍ਰਦਰਸ਼ਨੀ ਤੇ ਲੱਗੇ ਹੋਏ ਹੋ। ਹੈਂ, ਕੌਣ ਖਿੱਚ ਰਿਹਾ ਫੋਟੋ?
ਆਏ ਹਾਏ, ਭਾਬੀ ਜੀ, ਦੋ ਭਾਬੀਆਂ ਨੇ।
ਹੈਂ, ਬੜਾ ਤਗੜਾ ਫੋਟੋਗ੍ਰਾਫਰ ਬੁਲਾਇਆ ਹੈ। ਹੈਂ ਫੋਟੋਗ੍ਰਾਫਰ ਜੀ, ਫੋਟੋਗ੍ਰਾਫਰ ਕਰਦਾ ਹੀ।
ਸੈੱਟ ਕੀਤੀ ਹੈ।
ਹਾਏ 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 ਹਾਏ, ਫੋਟੋਗ੍ਰਾਫਰ ਤੇ ਵੇਖਾਂ ਨੀ ਕੀ ਕਰਦਾ ਨੀ।
ਅੱਛਾ ਫੋਟੋਗ੍ਰਾਫਰ ਹੈ।
ਉਧਰ ਵੇਖਾਂ, ਪੋਜ਼ ਮਾਰ ਮਾਰ ਦੁਨੀਆ ਵੇਖਾਂ, ਹਾਲ ਵੇਖ ਲੈ।
ਹਾਲ ਤੇ ਦੇਖੋ।
ਆ ਵੇਖੀ ਚੁੰਨੀ ਵੇਖ ਨੀ, ਸਾਰੇ ਪੱਤੇ ਹੂੰਝਦੇ ਲੱਗੀ ਨਾਲ।
ਫੋਟੋ ਖਿੱਚੋ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਘੁੰਮ ਗਈ ਆ, ਉਹਦੀ ਫੋਟੋ ਤੇ ਖਿੱਚੀ ਨਹੀਂ ਹੈਗੀ।
ਬਸ ਬਥੇਰਾ। ਜਿਹੜੇ ਅੱਛੇ ਫੋਟੋਗ੍ਰਾਫਰ ਨੇ ਉਹ ਵੀਡੀਓ ਬਣਾ ਰਹੇ ਨੇ।
ਊਹ, ਬਸ ਇੰਨੇ,
ਅਸੀਂ ਇੰਨੇ ਅੱਛੇ ਇੰਨੇ ਫੋਟੋਗ੍ਰਾਫਰ ਹੈਗੇ।
ਬਸ ਰਹਿਣ ਦੇ। ਐਡੇ ਖਰਾਬ ਨੇ ਨਾ, ਆਪਣੀਆਂ ਫੋਟੋਆਂ ਕਰਾ ਲੈਂਦੇ ਨੇ ਤੇ ਮੇਰੇ ਵਾਰੀ ਕਹਿੰਦੇ ਸੀ ਅੱਛੇ ਨਹੀਂ ਹੈਗੇ।
ਸਾਨੂੰ ਫੋਟੋ ਨਹੀਂ ਖਿੱਚਣੀ ਆਉਂਦੀ, ਸਾਨੂੰ ਫੋਨ ਵੀ ਨਹੀਂ ਚਲਾਉਣਾ ਆਉਂਦਾ ਹੈਗਾ, ਕਿਵੇਂ ਚੱਲਦਾ ਹੈ।
ਬਸ ਬਸ, ਹੁਣ ਤੁਸੀਂ ਇਹ ਨਾ ਕਹੋ ਵੀ ਸਾਨੂੰ ਬੋਲਣਾ ਵੀ ਨਹੀਂ ਆਉਂਦਾ, ਸਾਨੂੰ ਤੁਰਨਾ ਵੀ ਨਹੀਂ ਆਉਂਦਾ।
ਦੇਖੋ। ਨਹੀਂ, ਸਾਨੂੰ ਬੋਲਣਾ ਵੀ ਨਹੀਂ ਆਉਂਦਾ ਹੈਗਾ।
ਉਹ ਟੁੱਟਿਆ ਪਹਿਲਾਂ ਹੀ।
ਹੋਰ ਤੋੜ ਦੇਣਾ ਹੈ।
ਦਾਦੀ, ਉਹ ਤੁਹਾਡੇ ਫੋਨ ਤੇ ਪੈ ਗਏ ਸੀ।
ਹੈਗਾ ਨਹੀਂ, ਕੋਈ ਗੱਲ ਨਹੀਂ।
ਹਾਂ,
ਪੈ ਗਏ ਸੀ।
ਪੈ ਗਏ।
ਸੌ ਗਈ ਸੀ, ਮਤਲਬ ਨੀਚੇ ਫੋਨ ਤੇ ਪੈ ਗਿਆ।
ਉਹ ਵੇਖੀ, ਉਹਨੇ ਨਹੀਂ ਛੱਡਣੀ ਹੈਗੀ ਅੱਜ।
ਉਹ ਲੱਗਾ ਪਿਆ ਮਸਤ ਹੋ ਕੇ। ਓਏ ਪੁੱਤਰ ਜੀ, ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ ਤੁਸੀਂ? ਦੱਸੋ। ਉਦੇ ਸਿੰਘ ਕਾਕੇ ਦਾ, ਆਜੋ ਚੱਲੀਏ, ਚੱਲੀਏ, ਆਜੋ ਅੰਦਰ ਚੱਲੀਏ। ਉਦੇ ਆਜੋ।
ਮਲਾਪ ਕਿੱਥੇ ਹੈ?
ਮਲਾਪ ਉੱਥੇ ਗਿਆ ਪੁੱਤਰ,
ਹਾਂ,
ਅੰਦਰ ਗਿਆ, ਅੰਦਰ। ਮਲਾਪ ਨੂੰ ਰੱਖਣਾ ਫਿਰ? ਹੈਂ,
ਰੱਖਣੇ।
ਰੱਖਣਾ ਹੈ ਮਿਲਾਪ ਨੂੰ।
ਰੱਖਣਾ ਹਾਂ। ਹੈਂ ਬੀਬੀਆਂ ਜ਼ਿਆਦਾ ਥਕਾਵਟ ਹੋ ਗਈ ਲੱਡੂ ਖਾ ਕੇ, ਜਲੇਬੀਆਂ ਖਾ ਕੇ, ਹੈ ਜ਼ਿਆਦਾ ਖਾ ਲਿਆ ਹੈ। ਆ ਵੇਖ, ਹਾਂਜੀ, ਜਲੇਬੀ ਨਾਲ ਇੱਕ ਨਹੀਂ ਖਾਧੀ ਹੋਣੀ ਕਿ ਖਾਧੀ ਹੈ ਸਣ? ਇੱਕ ਇੱਕ ਖਾਧੀ। ਬਹਿ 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 ਕੇ ਜ਼ਿਆਦਾ ਪੈਂਦੀ ਸੋ।
ਹਾਂ, ਨੀਂਦ ਜੀ ਆਈ ਜਾਂਦੀ।
ਆ ਵੇਖ ਹੁਣ ਕੀ ਹੁਣ ਆਰਾਮ ਨਾਲ। ਨਹੀਂ ਫਰਾਕ ਸੂਟ
ਹਾਂ, ਨਹੀਂ ਤੂੰ ਵੀ ਤਾਂ ਫਰਾਕ ਹੀ ਪਾਇਆ।
ਤੇਰੀ ਜ਼ਿਆਦਾ ਹੈ ਨਾ। ਬਣਾ ਲਿਆ ਹੀ ਹੈ?
ਬਣਾ ਕੇ ਲਈ ਕਾਕਾ ਤੇ ਕਹਿੰਦਾ ਮੈਂ ਬਾਹਰ ਹੀ ਰਵਾਂ ਮੈਂ।
ਕਾਕਾ ਨਹੀਂ ਹੁੰਦਾ ਅੰਦਰ ਹੁਣ, ਕਾਕਾ ਬਾਹਰ ਹੀ ਰਹੇਗਾ। ਹਾਂ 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 ਹਾਂ, ਕੀ ਕਰਦੇ ਹੋ ਆਨੰਦ ਸਿੰਘ? ਇਹਨੂੰ ਪਤਾ ਕੀ, ਉਹ ਵਾਕਰ ਹੈ ਨਾ ਬਾਹਰ, ਉਹਨੂੰ ਕਦੀ ਸੁੱਟਦਾ ਕਦੀ ਫੇਰ ਉਹ ਕਰ ਦਿੰਦਾ। ਉਹ ਹੋਰ ਉਹਦੇ ਨਾਲ ਹੈ ਉਹ। ਹਾਂਜੀ ਗਾਇਜ਼, welcome back. ਤੇ ਅਸੀਂ ਆ ਗਏ ਹਾਂ ਘਰ, ਹੁਣੇ ਪਹੁੰਚੇ ਹਾਂ। ਸਾਨੂੰ ਵੱਜ ਗਏ ਨੇ, ਕਿੰਨਾ ਟਾਈਮ ਹੋ ਗਿਆ? 4 ਵੱਜ ਗਏ ਨੇ ਸਾਨੂੰ। 4 ਵੱਜ ਗਏ ਨੇ, 4 ਵਜੇ ਅਸੀਂ ਪਹੁੰਚੇ ਹਾਂ ਘਰ ਤੇ ਥੱਕ ਗਏ ਹਾਂ ਅਸੀਂ ਬਹਿ ਬਹਿ ਕੇ। ਕੰਮ ਅਸੀਂ ਕੋਈ ਨਹੀਂ ਕੀਤਾ, ਡੱਕਾ ਨਹੀਂ ਤੋੜਿਆ, ਪਰ ਅਸੀਂ ਥੱਕ ਐਵੇਂ ਗਏ ਆ, ਪਤਾ ਨਹੀਂ ਅਸੀਂ ਕਿੰਨਾ ਕੁ ਕੰਮ ਕੀਤਾ ਹੁੰਦਾ। ਤੇ ਹੁਣ ਉੱਥੇ ਜਿਹੜਾ ਜ਼ਿਆਦਾ ਮੈਂ ਕੈਪਚਰ ਨਹੀਂ ਕੀਤਾ ਕਿਉਂਕਿ ਗੈਦਰਿੰਗ ਦੇ ਵਿੱਚ ਫਿਰ ਔਖਾ ਹੋ ਜਾਂਦਾ ਹੈ। ਚਲੋ ਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਹੀ ਐਂਡ ਤੇ ਮਿਲਦੇ ਹਾਂ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.